ਅੱਠ ਤਰੀਕ ਜੀ, ਗਿਆਰ੍ਹਵਾਂ ਮਹੀਨਾ, ਦਿਨ ਹੈਗਾ ਸ਼ਨੀਵਾਰ। ਇਧਰਲੇ ਪਾਸੇ ਭਾਈ ਤੜਕੀ ਖੋਲਾ ਖਲਾਈ ਜਿਹੜੀ ਚੱਲੀ ਜਾਂਦੀ ਹੈਗੀ। ਹਰਪਾਲ ਵਾਲਾ ਸਾਈਕਲ ਜਿਹੜਾ ਪੈਂਚਰ ਹੋ ਗਿਆ। ਟੂਪ ਆਪਣੇ ਕੋਲੇ ਨਵੀਂ ਹੈਗੀ ਜੀ, ਇੱਕ ਵਾਰੀ ਟੂਪ ਬਦਲਤੀ ਤੇ ਅੱਗੇ ਬਾਬਾ ਭਲੀ ਕਰੂਗਾ, ਦੇਖਦੇ ਆ ਹਨਾ ਜੀ। ਤੇ ਜਿਹੜੀ ਟੂਪ ਪੁਰਾਣੀ ਆ ਉਹਦੇ ਆਪਾਂ ਪੈਂਚਰ ਲਵਾ ਕੇ ਕੋਲੇ ਰੱਖ ਲਾਂਗੇ। ਸਮਾਂ ਜਿਹੜਾ ਭਾਈ ਨੌਂ ਵੱਜ ਗਏ ਆ। ਖੋਲਾ ਖਲਾਈ ਦੇ ਚੱਕਰ 'ਚ ਹੀ ਥੋੜਾ ਜਿਹਾ ਜ਼ਿਆਦਾ ਟਾਈਮ ਲੱਗ ਗਿਆ। ਰਾਤ ਆਪਾਂ ਇੱਥੇ ਰਾਤ ਕੱਟੀ ਹੈਗੀ। ਹਜੇ ਮੈਟ ਵਗੈਰਾ ਉਦਾਂ ਹੀ ਪਏ ਆ, ਚੱਕਦੇ ਆ ਭਾਈ ਇਹ ਸਾਰਾ ਕੁਝ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਆਪਾਂ ਇਸ ਟਾਈਮ ਅੱਜ ਜਿਹੜੀ ਆਪਣੀ ਸਵੇਰ ਹੋਈ ਆ ਜੀ, ਇਹ ਸਵੇਰ ਕੇਰਲਾ ਦੇ ਵਿੱਚ ਹੋਈ ਆ ਭਾਈ। ਤਾਮਿਲਨਾਡੂ ਤੋਂ ਹੁਣ ਆਪਾਂ ਕੇਰਲਾ ਦੇ ਵਿੱਚ ਆ ਗਏ ਆਂਗੇ। ਇਹ ਜਿਹੜਾ ਸ਼ਹਿਰ ਹੈਗਾ ਤੇ ਸ਼ਹਿਰ ਦਾ ਨਾਂ ਹੈਗਾ ਤਿਰੂਵਨੰਤਪੁਰਮ। ਕੇਰਲਾ ਦੀ ਭਾਈ ਇਹ ਰਾਜਧਾਨੀ ਹੈ, ਜਿੱਥੇ ਆਪਾਂ ਪਿਛਲੀ ਰਾਤ ਕੱਟੀ ਹੈਗੀ। ਕੇਰਲਾ ਦੀ ਰਾਜਧਾਨੀ, ਬਹੁਤ ਵੱਡਾ ਸ਼ਹਿਰ ਹੈਗਾ ਜੀ। ਤੇ ਇਹਨਾਂ ਦੀ ਭਾਸ਼ਾ ਹੈਗੀ ਜਿਹੜੀ ਉਹ ਵੱਖਰੀ ਹੈਗੀ, ਮਲਿਆਲਮ ਭਾਸ਼ਾ ਇਹਨਾਂ ਦੀ। ਪਿੱਛੇ ਆਪਾਂ ਸੀਗੇ ਤਾਮਿਲਨਾਡੂ ਦੇ ਵਿੱਚ ਜੀ, ਤਾਮਿਲਨਾਡੂ ਦੇ ਵਿੱਚ ਤਾਮਿਲ ਭਾਸ਼ਾ ਬੋਲੀ ਜਾਂਦੀ ਸੀਗੀ ਜੀ, ਤੇ ਇੱਥੇ ਜਿਹੜੀ ਮਲਿਆਲਮ ਭਾਸ਼ਾ ਬੋਲੀ ਜਾਂਦੀ ਹੈ, ਤੇ ਦੂਜੇ ਨੰਬਰ ਤੇ ਅੰਗਰੇਜ਼ੀ ਭਾਸ਼ਾ ਬੋਲੀ ਜਾਂਦੀ ਹੈਗੀ, ਤੇ ਫਿਰ ਹਿੰਦੀ ਆ ਜਾਂਦੀ ਆ। ਤੇ ਤਾਮਿਲਨਾਡੂ ਨਾਲ ਹੋਣ ਦੇ ਕਰਕੇ ਕੁਝ ਲੋਕ ਜਿਹੜੇ ਤਾਮਿਲ ਭਾਸ਼ਾ ਵੀ ਬੋਲਦੇ ਹੈਗੇ। ਹਿੰਦੀ ਬਹੁਤ ਘੱਟ ਲੋਕ ਬੋਲਦੇ ਆ ਬਾਈ, ਅੰਗਰੇਜ਼ੀ ਬਹੁਤ ਬੋਲਦੇ ਹੈਗੇ। ਤੇ ਭਾਈ ਇਹ ਤਿਰੂਵਨੰਤਪੁਰਮ ਸ਼ਹਿਰ ਜੀ ਜਿਹੜਾ ਆਪਣੇ ਦੱਖਣੀ ਭਾਰਤ ਦੇ ਵਿੱਚ ਅਰਬ ਸਾਗਰ ਜਿਹੜਾ ਆਪਣਾ ਸਮੁੰਦਰ ਹੈਗਾ ਉਹਦੇ ਕਿਨਾਰੇ ਵਸਿਆ ਹੋਇਆ ਹੈਗਾ ਭਾਈ। ਤੁਰ ਦਾ ਮਤਲਬ ਜੀ ਹੈਗਾਗਾ ਪਵਿੱਤਰ, ਤੇ ਅਨੰਤ ਦਾ ਮਤਲਬ ਭਗਵਾਨ ਵਿਸ਼ਨੂੰ ਦਾ ਰੂਪ, ਤੇ ਪੁਰਮ ਦਾ ਮਤਲਬ ਹੈਗਾ ਥਾਂ, ਭਗਵਾਨ ਅਨੰਤਾ ਦੀ ਪਵਿੱਤਰ ਥਾਂ। ਇਸ ਭਾਈ ਜਿਹੜਾ ਸ਼ਹਿਰ ਦਾ ਨਾਂ ਹੈਗਾ ਉਹਦਾ ਮਤਲਬ ਇਹ ਹੈਗਾ। ਤੇ ਅੱਜ ਆਪਾਂ ਸਫ਼ਰ ਸ਼ੁਰੂ ਕਰਨ ਲੱਗਿਆ ਜੀ। ਭਾਸ਼ਾ ਤੁਹਾਨੂੰ ਦੱਸ ਹੀ ਦਿੱਤੀ ਭਾਈ, ਇੱਥੋਂ ਦੀ ਭਾਸ਼ਾ ਅਲੱਗ ਹੈਗੀ। ਤਾਮਿਲ ਕੁਛ ਲੋਕ ਬੋਲਦੇ ਆ ਕਿਉਂਕਿ ਤਾਮਿਲਨਾਡੂ ਨਾਲ ਰਹਿ ਜਾਂਦਾ ਗਾ। ਤੇ ਗਾਂਹ ਆਪਾਂ ਹੁੰਦੇ ਹਵਾਏ ਆਪਣਾ ਗੋਆ ਕਣੀ ਲੰਘ ਜਾਂਗੇ ਇਧਰੋਂ, ਹਜੇ ਤਾਂ ਖਾਸੀ ਦੂਰ ਹੈਗਾ। ਤੇ ਅੱਜ ਦੇਖੋ ਕਿੰਨਾ ਕੁ ਸਫ਼ਰ ਨਿਬੇੜ ਦਿਆਂਗੇ। ਤੇ ਇੱਕ ਇੱਥੇ ਹੋਰ ਹੈ ਜੀ, ਜਿਹੜੀ ਛਿਆਹਠ ਨੰਬਰ ਵਾਲੀ ਸੜਕ ਆ ਗਈ ਨਾ, ਉਹਦੇ ਆਸੇ-ਪਾਸੇ ਕੁਛ ਵੀ ਨਹੀਂ ਆਉਂਦਾ, ਬਸ ਇਕੱਲੇ ਆਸੇ-ਪਾਸੇ ਉਹਦੇ ਬਸ ਇਕੱਲਾ ਸ਼ਹਿਰ ਹੀ ਆਈ ਜਾਂਦਾ ਗਾ, ਘਰ ਹੀ ਆਈ ਜਾਂਦੇ ਆ, ਹੋਰ ਕੋਈ ਖੇਤਬਾੜੀ ਕੁਛ ਨਹੀਂ ਆਉਂਦਾ ਹੈਗਾ। ਤੇ ਚੱਲਦੇ ਆਂ ਜੀ, ਅੱਜ ਦੇਖਦੇ ਆਂ ਫਿਰ ਰੰਗ ਢੰਗ ਕਿੱਦਾਂ ਦੇ ਲੋਕ ਮਿਲਦੇ ਆ ਤੇ ਕੀ ਗੱਲਬਾਤ ਹੈਗੀ।
ਸ਼ਹਿਰ ਵੱਡਾ ਹੋਣ ਦੇ ਨਾਲ ਨਾਲ ਜੀ ਸਾਫ਼ ਸੁਥਰਾ ਵੀ ਹੈਗਾ ਗਾ ਤੇ ਸੋਹਣਾ ਵੀ ਆ। ਸਮੁੰਦਰ ਦੇ ਕਾਫੀ ਨਜ਼ਾਰੇ ਦੇਖਣ ਨੂੰ ਮਿਲਦੇ ਹੈਗੇ ਇਹ ਸ਼ਹਿਰ ਦੇ ਵਿੱਚ। ਕਾਫੀ ਬੀਚਾਂ ਨੇ ਭਾਈ। ਤੇ ਜਿਵੇਂ ਆਪਾਂ ਸੁਣਦੇ ਹੀ ਹੁੰਦੇ ਆ ਜੀ ਵੀ ਕੇਰਲਾ ਦੇ ਲੋਕ ਪੜ੍ਹੇ ਲਿਖੇ ਬਹੁਤ ਆ ਹਨਾ, ਪੂਰੇ ਭਾਰਤ ਦੇ ਵਿੱਚੋਂ ਸਭ ਤੋਂ ਅੱਗੇ ਆ ਕੇਰਲਾ, ਕੇਰਲਾ ਦੇ ਲੋਕ। ਤੇ ਆਪਾਂ ਉਸੇ ਕੇਰਲਾ ਦੇ ਵਿੱਚ ਭਾਈ ਘੁੰਮੀ ਜਾਂਦੇ ਆਂਗੇ, ਲੰਘੀ ਜਾਂਦੇ ਹੈਗੇ ਉਹਦੇ ਸ਼ਹਿਰ ਦੇ ਵਿੱਚ ਦੀ। ਵਾਕਈ ਭਾਈ, ਵਾਕਈ ਇੱਥੋਂ ਦੇ ਲੋਕ ਬਹੁਤ ਪੜ੍ਹੇ ਲਿਖੇ ਆ। ਬਹੁਤ ਸਕੂਲ ਇਦਾਂ ਦੇ ਇਹ ਚਾਹੁੰਦੇ ਹੈਗੇ ਜੀ ਕਿ ਸਾਡੇ ਸਕੂਲ ਦੇ ਵਿੱਚ ਕੇਰਲਾ ਦੇ ਅਧਿਆਪਕ ਹੋਣ, ਕੇਰਲਾ ਰਾਜ ਦੇ। ਆ ਜਿਹੜੀ ਸਾਹਮਣੇ ਭਾਈ ਤੁਸੀਂ ਬਿਲਡਿੰਗ ਦੇਖੀ ਜਾਂਦੇ ਹੋ, ਇਹਦਾ ਨਾਂ ਹੈਗਾ ਲੁਲੂ ਮਾਲ। ਇਹ ਮਾਲ ਹੈਗਾ ਤੇ ਕੇਰਲਾ ਦਾ ਸਭ ਤੋਂ ਵੱਡਾ ਮਾਲ ਆ ਜੀ ਇਹ, ਜਿਹਦਾ ਨਾਂ ਹੈਗਾ ਲੁਲੂ ਮਾਲ। ਪੈਂਤੀ ਸੌ ਕਹਿੰਦੇ ਭਾਈ ਗੱਡੀ ਇੱਕ ਵਾਰੀ ਇਹਦੇ ਪਾਰਕਿੰਗ 'ਚ ਖੜ ਜਾਂਦੇ ਆ, ਐਡੀ ਵੱਡੀ ਇਹਦੀ ਪਾਰਕਿੰਗ ਹੈਗੀ ਇਸ ਮਾਲ ਦੀ। ਤੇ ਨੌ ਸਕਰੀਨਾਂ ਲੱਗੀਆਂ ਹੋਈਆਂ ਨੇ ਫਿਲਮਾਂ ਦੇਖਣ ਵਾਸਤੇ, ਨੌ ਸਕਰੀਨਾਂ ਇਹਦੇ ਅੰਦਰ ਲੱਗੀਆਂ ਹੋਈਆਂ ਨੇ। ਤੇ ਜੋ ਵੀ ਸਮਾਨ ਘਰ ਦਾ ਹੁੰਦਾ ਨਾ, ਲੀੜਾ ਲੱਤਾ ਕੀ, ਖਾਣ ਪੀਣ ਦਾ ਕੀ, ਫਰਨੀਚਰ ਕੀ, ਸਭ ਸਭ ਕੁਝ ਬਈ ਇਸ ਮਾਲ ਦੇ ਵਿੱਚੋਂ ਸਮਾਨ ਜਿਹੜਾ ਮਿਲ ਜਾਂਦਾ ਗਾ ਭਾਈ। ਇਹ ਕੇਰਲਾ ਸ਼ਹਿਰ ਦਾ ਸਭ ਤੋਂ ਵੱਡਾ ਮਾਲ ਹੈਗਾ। ਤੇ ਇਧਰਲੇ ਪਾਸੇ ਆਹ ਵੱਡੇ ਵੱਡੇ ਹੋਟਲ ਆ ਜਾਂਦੇ ਆ, ਆਹ ਸਾਰੇ ਹੋਟਲ ਆ ਵੱਡੇ ਵੱਡੇ। ਉਹ ਲਿਖਿਆ ਪਿਆ ਉੱਤੇ ਨਾਂ ਜੀ। ਤੇ ਵਿੱਚ ਹੀ ਇਹਦੇ ਭਾਈ ਸ਼ੋਰੂਮ ਵੀ ਬਹੁਤ ਆਗੇ ਕੱਪੜਿਆਂ ਕੁੱਪੜਿਆਂ ਦੇ, ਐਡੀਡਾਸ ਹੋ ਗਿਆ, ਨਾਈਕੀ ਹੋ ਗਿਆ, ਸਾਰੇ ਹੀ ਖਾਣ ਪੀਣ ਵਾਲੇ, ਮੈਕਡੀ ਐਰਾ ਵਗੈਰਾ ਸਭ ਕੁਛ ਆ, ਸਭ ਕੁਛ। ਤੇ ਸੋਹਣਾ ਵੀ ਕਾਫੀ ਹੈਗਾ। ਆਹ ਸੜਕ ਕੋਚੀ ਤੋਂ ਲੈ ਕੇ ਜਿਹੜੀ ਕੰਨਿਆ ਕੁਮਾਰੀ ਤੱਕ ਜਾਂਦੀ ਹੈਗੀ। ਕਾਫੀ ਸੋਹਣਾ ਸ਼ਹਿਰ ਆ ਜੀ। ਆ ਟ੍ਰੈਫਿਕ ਪੁਲਿਸ ਵਾਲੇ ਦੇਖੋ ਜੀ, ਇਹਨਾਂ ਦੀ ਵਰਦੀ ਦੇਖੋ ਕਿਹੜੇ ਰੰਗ ਦੀ ਹੈ ਭਾਈ ਅਫਸਰਾਂ ਦੀ। ਨਮਸਤੇ ਜੀ।
ਪੰਦਰਾਂ ਕਿਲੋਮੀਟਰ ਸਾਈਕਲ ਚਲਾਇਆ ਤੇ ਬੜੀ ਭੁੱਖ ਲੱਗਿਆ ਜੀ। ਇਧਰਲੇ ਪਾਸੇ ਭਾਈ ਗੋਡੇ ਨਾਲ ਚਿਰ ਚਿਰ ਕਰੀ ਜਾਂਦੇ ਆ, ਤੇ ਅੱਜ ਸੋਚਿਆ ਵੀ ਕੋਈ ਫਲ ਫਰੂਟ ਖਾ ਲਗੇ। ਸੁਪਰਮਾਰਟ ਆਓ ਖੜਾ ਸੰਦੀਪ। ਸਾਰੀਆਂ ਸਬਜ਼ੀਆਂ ਪਈਆਂ ਜੀ ਤੇ ਸਾਰੇ ਫਲ ਪਏ ਹੈਗੇ। ਤੇ ਇਹ ਵੀ ਗੱਲ ਵਧੀਆ ਭਾਈ, ਰੇਟ ਵੀ ਉੱਤੇ ਲਿਖ ਕੇ ਲਾਏ ਹੋਏ ਆ। ਬੈਂਗਣ ਸੱਠ ਰੁਪਏ, ਆਹ ਕੀ ਹੈ, ਮੂੰਗਰੇ ਅੱਸੀ ਰੁਪਏ, ਲਾਲ ਗਾਜਰਾਂ ਪੈਂਹਠ ਰੁਪਏ, ਖੀਰੇ ਅੱਸੀ, ਨਿੰਬੂ ਅੱਸੀ, ਸੇਬ ਤਿੰਨ ਸੌ ਰੁਪਏ ਕਿਲੋ, ਤਿੰਨ ਸੌ ਰੁਪਏ ਕਿਲੋ। ਬਾਹਲੀ ਮਹਿੰਗਾਈ ਹੈਗੀ। ਸਵੇਰ ਦਾ ਆਪਣਾ ਖਾਣ ਪੀਣ ਆਪਾਂ ਲੈ ਆਏ ਜੀ। ਇੱਕ ਤਾਂ ਭਾਈ ਆਹ ਦੁੱਧ ਦੇ ਤਿੰਨ ਪੈਕਟ ਲਿਆਂਦੇ ਹੈਗੇ ਅੱਧੀ ਅੱਧੀ ਕਿਲੋ ਦੇ, ਤੇ ਚਾਰ ਪੰਜ ਸੇਬ ਲੈ ਕੇ ਆਏ ਆਂਗੇ। ਸਵੇਰ ਦਾ ਖਾਣ ਪੀਣਾ ਭਾਈ ਆਪਣਾ ਇਹ। ਬੱਸਾਂ ਬੜੀਆਂ ਵਧੀਆ ਜੀ ਇੱਥੋਂ, ਨਾ ਕੋਈ ਸ਼ੀਸ਼ਾ ਨਾ ਬਾਰੀ, ਵਧੀਆ ਸਿੱਧੀ ਹਵਾ ਆਉਂਦੀ ਹੈ ਜੀ। ਆਹ ਦੇਖੋ, ਆਹ ਇੱਕ ਹੋਰ ਆ ਗਈ ਜੀ ਬਿਨਾਂ ਸ਼ੀਸ਼ਿਆਂ ਵਾਲੀ। ਕੇਰਲਾ ਦੇ ਵਿੱਚ ਕੁੱਲ ਚੌਦਾਂ ਜ਼ਿਲ੍ਹੇ ਪੈ ਜਾਂਦੇ ਆ ਜੀ, ਤੇ ਹੁਣ ਆਪਾਂ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਦੇ ਵਿੱਚ ਜਾਈ ਜਾਂਦੇ ਆਂਗੇ। ਇਹ ਜਿਹੜਾ ਲਗਭਗ ਜੀ ਪੈਂਹਠ ਕੁ ਕਿਲੋਮੀਟਰ ਤੇ ਦੂਜਾ ਜ਼ਿਲ੍ਹਾ ਪੈ ਜਾਂਦਾ ਗਾ। ਪੰਦਰਾਂ ਕੁ ਕਿਲੋਮੀਟਰ ਆਪਾਂ ਆ ਗਏ ਆ, ਪੰਜਾਹ ਕਿਲੋਮੀਟਰ ਹੋਰ ਰਹਿ ਗਿਆ। ਜ਼ਿਲ੍ਹੇ ਦਾ ਨਾਂ ਹੈਗਾ ਕੋਲਮ, ਜਿਹੜਾ ਅੱਗੇ ਆਊਗਾ ਭਾਈ ਪੰਜਾਹ ਕਿਲੋਮੀਟਰ ਅੱਗੇ। ਤੇ ਅੱਗੇ ਕਹਿੰਦੇ ਜੰਗਲ ਵੀ ਹੈਗਾ, ਦੇਖਦੇ ਆ ਭਾਈ ਕਿਹੜਾ ਜੰਗਲ ਹੈ। ਸ਼ੁਕਰ ਆ ਕੋਈ ਦਰਖਤ ਆਊਗਾ ਹਨਾ, ਕਿਉਂਕਿ ਸ਼ਹਿਰ ਹੀ ਆਈ ਜਾਂਦਾ, ਪੀਂ ਪੂੰਜੀ ਤੋਂ ਬਾਹਲਾ ਚਿਰ ਤੱਕਿਆ ਪਿਆ ਗਾ। ਮਸਾਂ ਸ਼ਹਿਰ ਚੋਂ ਬਾਹਰ ਨਿਕਲੇ ਆ ਜੀ, ਹੁਣ ਮਾੜਾ ਜਿਹਾ ਰੌਲੇ ਰੱਪੇ ਤੋਂ ਰਾਹਤ ਮਿਲੀ ਹੈਗੀ। ਤੇ ਲੱਗਦਾ ਜੰਗਲ ਆਹੀ ਕਹਿੰਦੇ ਹੋਣਗੇ ਭਾਈ, ਜਿਹੜਾ ਜੰਗਲ ਵੀ ਅੱਗੇ ਜੰਗਲ ਹੈਗਾ, ਦਰਖਤ ਹੀ ਦਰਖਤ ਹੈਗੇ ਉਹ ਗਾਂਹ ਤੱਕ। ਕਿੱਦਾਂ ਦਾ ਜੰਗਲ ਹੋਊਗਾ ਦੇਖਦੇ ਆ ਫਿਰ ਅੱਜ। ਆਹ ਸਮਾਂ ਭਾਈ ਆਪਾਂ ਜਿੱਥੇ ਖੜੇ ਹੋਏ ਆ, ਇਹ ਜਗ੍ਹਾ ਦਾ ਨਾਂ ਹੈਗਾ ਬੈਲੀ। ਇਧਰਲੇ ਪਾਸੇ ਮਿਊਜ਼ੀਅਮ ਆ ਸਾਹਮਣੇ, ਹੋ ਅੱਗੇ ਜਾ ਕੇ। ਵੀਹ ਰੁਪਏ ਇੱਕ ਜਾਣੇ ਦੀ ਟਿਕਟ ਲੱਗੀ ਹੈ ਜੀ। ਤੇ ਚਲੋ ਆ ਭਾਈ ਆਪਾਂ ਵੀ ਦੇਖ ਆਉਣੇ ਆ ਹਨਾ ਮਿਊਜ਼ੀਅਮ 'ਚ ਕੀ ਹੈਗਾ ਕੀ ਨਹੀਂ। ਤੇ ਇਧਰਲੇ ਪਾਸੇ ਨਾ ਮੂਰਤੀ ਬਣੀ ਹੋਈ ਆ ਪੱਥਰ ਦੀ, ਬਹੁਤ ਹੀ ਖੂਬਸੂਰਤ। ਇਹ ਮੂਰਤੀ ਜੀ ਕੇਰਲਾ ਦਾ ਕੋਈ ਕਲਾਕਾਰ ਹੈਗਾ ਜਿਹਦਾ ਨਾਂ ਹੈਗਾ ਕਨਈ ਕੁੰਜੀ ਰਾਮਨ, ਕਨਈ ਕੁੰਜੀ ਰਾਮਨ, ਉਹਨਾਂ ਵੱਲੋਂ ਭਾਈ ਇਹ ਬਣਾਈ ਗਈ ਹੈਗੀ।
ਜਿਹੜਾ ਇਹ ਮੂਰਤੀ ਦਾ ਨਾਮ ਹੈਗਾ ਜੀ, ਇਹਦਾ ਨਾਮ ਰੱਖਿਆ ਗਿਆ ਮਤਸਿਆ ਕੰਜਕਾ। ਮਤਸਿਆ ਦਾ ਮਤਲਬ ਮੱਛੀ ਜੀ ਤੇ ਕੰਜਕਾ ਦਾ ਮਤਲਬ ਕੁੜੀ, ਕੁਆਰੀ ਕੁੜੀ। ਤੇ ਇਹ ਇੱਕ ਜਲਪਰੀ ਦੇ ਤਾਂ ਉੱਦਾਂ ਬਣਾਇਆ ਗਿਆ ਜਲਪਰੀ ਦੇ ਹਿਸਾਬ ਨਾਲ ਵੀ ਥੱਲਿਓਂ ਇੱਕ ਔਰਤ ਹੁੰਦੀ ਹੈਗੀ ਤੇ ਉੱਪਰੋਂ ਜਿਹੜੀ ਜਲਪਰੀ ਹੁੰਦੀ ਹੈਗੀ, ਐਸ ਲੋਟ ਬਣਾਇਆ ਹੋਇਆ ਇਹਨੂੰ। ਤੇ ਇਹ ਸਮੁੰਦਰ ਨੂੰ ਭੇਟ ਕਰਨ ਵਾਲੀ ਤਸਵੀਰ ਜਿਹੜੀ ਇਹ ਬਣਾਈ ਗਈ ਆ ਭਾਈ ਕੇਰਲਾ ਦੇ ਕਲਾਕਾਰ ਵੱਲੋਂ, ਬਹੁਤ ਹੀ ਖੂਬਸੂਰਤ। ਤੇ ਹੁਣ ਭਾਈ ਆਪਾਂ ਚੱਲਦੇ ਆਂਗੇ ਮਿਊਜ਼ੀਅਮ 'ਚ। ਚੌਵੀ ਜੁਲਾਈ ਉੱਨੀ ਸੌ ਛਿਆਹਠ ਨੂੰ ਜੀ ਇਹਦਾ ਜਿਹੜਾ ਨੀਂਹ ਪੱਥਰ ਭਾਈ ਰੱਖਿਆ ਗਿਆ। ਚੱਲਦੇ ਹਾਂ ਆਪਾਂ ਅੰਦਰ। ਕੀ ਹਾਲ ਆ ਸੰਦੀਪ?
ਵਧੀਆ ਵਧੀਆ।
ਮਤਸਿਆ ਕੰਜਕਾ, ਬੜੀ ਵਧੀਆ ਕਲਾਕਾਰੀ ਕੀਤੀ ਹੋਈ ਹੈ। ਇਹ ਮਿਊਜ਼ੀਅਮ ਆ ਜੀ। ਤੇ ਇਧਰਲੇ ਪਾਸੇ ਭਾਈ ਕੰਧਾਂ ਦੇ ਉੱਤੇ ਤਸਵੀਰਾਂ ਲੱਗੀਆਂ ਹੋਈਆਂ ਨੇ ਤੇ ਜਿੱਥੇ ਆਹ ਲਾਈਟ ਚੱਲੀ ਜਾਂਦੀ ਹੈ ਨਾ, ਸ਼ੀਸ਼ੇ ਲੱਗੇ ਹੋਏ ਆ, ਤੇ ਇਹਨਾਂ ਦੇ ਵਿੱਚ ਸਾਰੀਆਂ ਧੁਰ ਤੋਂ ਲੈ ਕੇ ਇੱਧਰ ਤੋਂ ਲੈ ਕੇ ਇੱਥੋਂ ਤੱਕ ਇਹਦੇ ਵਿੱਚ ਕਿਤਾਬਾਂ ਰੱਖੀਆਂ ਹੋਈਆਂ ਨੇ। ਸ਼ਾਇਦ ਹੁਣ ਇਹ ਨਹੀਂ ਪਤਾ ਭਾਈ ਇਹ ਜਿਹੜੀਆਂ ਸਾਹਮਣੇ ਤਸਵੀਰਾਂ ਲੱਗੀਆਂ ਇਹ ਕਿਤਾਬਾਂ ਇਹਨਾਂ ਨੇ ਲਿਖੀਆਂ ਤੇ ਜਾਂ ਕੋਈ ਹੋਰ ਗੱਲਬਾਤ ਹੈਗੀ। ਐਂ ਧੁਰ ਤੋਂ ਲੈ ਕੇ ਧੁਰ ਤੱਕ ਉਹ ਸਾਰੀਆਂ ਕਿਤਾਬਾਂ ਹੀ ਨੇ, ਬਸ ਸ਼ੀਸ਼ਿਆਂ ਦੇ ਵਿੱਚ ਬੰਦ ਕਰਕੇ ਰੱਖੀਆਂ ਹੋਈਆਂ ਨੇ। ਆਹੀ ਹੈ ਜੀ ਇਹ ਮਿਊਜ਼ੀਅਮ ਹਾਲ। ਇਹ ਭਾਈ ਜਿਹੜੇ ਆਪਾਂ ਦੇਖਿਆ ਨਾ ਐਸ ਲੋਟ ਪੱਥਰ ਦੇ ਜਿਹੜੇ ਬਣੇ ਹੋਏ, ਆਪਾਂ ਬੁੱਤ ਹੀ ਕਹਿ ਸਕਦੇ ਆਂਗੇ, ਜਿਵੇਂ ਉਹ ਜਲ ਭਰੀ ਬਣਾਈ ਹੋਈ ਹੈਗੀ। ਤੇ ਇਧਰਲੇ ਪਾਸੇ ਇੱਕ ਆਹ ਹੋਰ ਹੈਗਾ। ਇਹ ਕੋਈ ਇਤਿਹਾਸਕ ਨਹੀਂ ਹੈਗਾ ਜੀ, ਇਹ ਬਸ ਉਦਾਂ ਹੀ ਖੂਬਸੂਰਤੀ ਲਈ ਬਣਾਏ ਗਏ ਹੈਗੇ, ਉਦਾਂ ਹੀ ਬਣਾਏ ਹੋਏ ਆ ਇਹ ਸਭ। ਤੇ ਕਲਾ ਵੈਸੇ ਵਧੀਆ ਹੈਗੀ ਜੀ, ਬਹੁਤ ਵਧੀਆ ਕਲਾ ਕੀਤੀ ਹੋਈ ਹੈ। ਤਾਂ ਹੱਥ ਆਗੇ ਤੇ ਹੱਥ ਕਿਹੜੇ ਲੋਟ ਜਿਹੜੇ ਉਹ ਸੰਗਲ ਨਾਲ ਬੰਨੇ ਹੋਏ ਆ ਭਾਈ। ਤੇ ਇਹ ਤੋਂ ਬਾਅਦ ਆਹ ਦੇਖੋ ਲੱਤਾਂ ਕਿੱਧਰ ਨੂੰ ਜਾਂਦੀਆਂ ਨੇ। ਆਪਾਂ ਸਾਰੇ ਸੁਣਦੇ ਆਉਣੇ ਆ ਜੀ ਵੀ ਕੇਰਲਾ ਦੇ ਲੋਕ ਨਾ ਬਹੁਤ ਪੜ੍ਹੇ ਲਿਖੇ ਹੋਏ ਹੈਗੇ, ਤੇ ਜਦੋਂ ਦਾ ਬ੍ਰਿਟਿਸ਼ ਰਾਜ ਸੀਗਾ ਨਾ ਜੀ ਇੱਥੇ, ਉਦੋਂ ਦਾ ਹੀ ਉਹਨਾਂ ਨੇ ਪੜ੍ਹਾਈ ਲਿਖਾਈ ਤੇ ਬਹੁਤ ਜ਼ੋਰ ਦਿੱਤਾ। ਉਸ ਤੋਂ ਬਾਅਦ ਵੀ ਜਿਹੜਾ ਸਾਰਾ ਗੱਲਬਾਤ ਉਦਾਂ ਹੀ ਚੱਲਦੀ ਆਉਂਦੀ ਆ। ਕੇਰਲਾ ਦੇ ਹਰੇਕ ਪਿੰਡ ਸ਼ਹਿਰ ਦੇ ਵਿੱਚ ਇਹਨਾਂ ਨੇ ਸਿੱਖਿਆ ਪਹੁੰਚਦੀ ਕਰੀ ਆ, ਉਹ ਵੀ ਚੰਗੀ ਸਿੱਖਿਆ, ਹਰੇਕ ਪਿੰਡ ਸ਼ਹਿਰ ਵਿੱਚ ਚੰਗੀ ਸਿੱਖਿਆ ਜਿਹੜੀ ਪਹੁੰਚਦੀ ਕਰੀ ਹੋਈ ਹੈਗੀ। ਤੇ ਬਾਈ ਇਹਨਾਂ ਦੇ ਪੜ੍ਹਾਈ ਦੇ ਜਿਹੜੇ ਪੈਸੇ ਵੀ ਘੱਟ ਆ, ਸਿੱਖਿਆ ਦੇ ਫੀਸਾਂ ਬਹੁਤ ਘੱਟ ਨੇ। ਸਰਕਾਰੀ ਸਕੂਲਾਂ 'ਚ ਤਾਂ ਬਿਲਕੁਲ ਨਾ ਦੇ ਬਰਾਬਰ ਹੀ ਹੈ, ਚੰਗਿਆਂ ਹੋਰਾਂ ਸਕੂਲਾਂ ਦੇ ਵਿੱਚ ਵੀ ਜਿਹੜੀਆਂ ਫੀਸਾਂ ਘੱਟ ਨੇ। ਪੂਰੇ ਭਾਰਤ ਦੇ ਵਿੱਚੋਂ ਇੱਥੋਂ ਦੇ ਲੋਕ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਹੋਏ ਆ, ਛਿਆਨਵੇਂ ਪਰਸੈਂਟ। ਜੇ ਸੌ ਬੰਦਾ ਨਾ ਇੱਕ ਪਿੰਡ 'ਚ ਤਾਂ ਛਿਆਨਵੇਂ ਪੜ੍ਹੇ ਲਿਖੇ ਹੋਏ ਆ, ਚਾਰ ਲੋਕ ਅਨਪੜ੍ਹ ਹੋ ਸਕਦੇ ਹੈਗੇ, ਚਾਰ ਲੋਕ ਸਿਰਫ ਬਸ। ਤੇ ਜਿਹੜੀਆਂ ਕੁੜੀਆਂ ਦੀ ਗਿਣਤੀ ਸਾਰਿਆਂ ਨਾਲੋਂ ਜ਼ਿਆਦਾ ਪੜ੍ਹੀਆਂ ਲਿਖੀਆਂ ਇੱਥੇ ਹੀ ਹੈਗੀ ਜੀ। ਉਹ ਕੇਰਲਾ ਦੇ ਵਿੱਚ ਸਭ ਤੋਂ ਜ਼ਿਆਦਾ ਕੁੜੀਆਂ ਜਿਹੜੀਆਂ ਪੜ੍ਹੀਆਂ ਲਿਖੀਆਂ ਨੇ ਵੱਧ।
ਇੱਥੋਂ ਦੇ ਲੋਕ ਬਹੁਤ ਹੀ ਪਹਿਲਾਂ ਤੋਂ ਹੀ ਇਹਨਾਂ ਨੇ ਜੀ ਸਿੱਖਿਆ ਤੇ ਤੇ ਇੱਕ ਆਪਣੀ ਮਸ਼ੀਨਰੀ ਤੇ ਬਹੁਤ ਜ਼ੋਰ ਦਿੱਤਾ ਕੇਰਲਾ ਵਾਲਿਆਂ ਨੇ ਬਹੁਤ। ਜਿੱਥੋਂ ਆਪਾਂ ਸਵੇਰੇ ਚੱਲੇ ਸੀਗੇ ਨਾ ਜੀ ਤਿਰੂਵਨੰਤਪੁਰਮ ਤੋਂ, ਉੱਥੇ ਨਾ ਦੋ ਗੁਰਦੁਆਰਾ ਸਾਹਿਬ ਜਿਹੜੇ ਆਪਾਂ ਜਦੋਂ ਗੂਗਲ ਮੈਪ ਤੇ ਦੇਖਦੇ ਆ ਨਾ ਭਾਈ, ਤਾਂ ਦੋ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਇੱਕ ਗੁਰਦੁਆਰਾ ਸਾਹਿਬ ਤਾਂ ਜੀ ਉੱਥੇ ਜਿੱਥੇ ਆਰਮੀ ਹੈਗੀ ਹਨਾ, ਆਰਮੀ ਵਾਲੇ ਨੌਜਵਾਨ ਰਹਿੰਦੇ ਹੈਗੇ, ਉੱਥੇ ਬਣਿਆ ਹੋਇਆ ਗੁਰਦੁਆਰਾ ਸਾਹਿਬ। ਤੇ ਇੱਕ ਜਿਹੜਾ ਦੂਸਰਾ ਗੁਰਦੁਆਰਾ ਸਾਹਿਬ ਆ, ਉਹਦਾ ਹਜੇ ਕੰਮ ਨਹੀਂ ਚੱਲਿਆ। ਉੱਥੇ ਇੱਕ ਪਲਾਟ ਪਿਆ ਗਾ ਜਿੱਥੇ ਕੰਮ ਚੱਲਣਾਗਾ ਗੁਰਦੁਆਰਾ ਸਾਹਿਬ ਦਾ, ਤੇ ਉਹਦਾ ਭਾਈ ਉਹ ਪਹਿਲਾਂ ਹੀ ਸਾਰਾ ਕੁਝ ਪਾਇਆ ਹੋਇਆਗਾ ਨੈੱਟ ਦੇ ਉੱਤੇ, ਤੇ ਵੀ ਉੱਥੇ ਗੁਰਦੁਆਰਾ ਸਾਹਿਬ ਬਣਨਾ, ਪਰ ਥੋੜੇ ਟਾਈਮ ਤੱਕ ਕਹਿੰਦੇ ਸੀਗੇ ਥੋੜੇ ਟਾਈਮ ਤੱਕ ਕੰਮ ਕੰਮ ਚੱਲਣਾਗਾ। ਤੇ ਉੱਥੇ ਇੱਕ ਹੋਰ ਮੰਦਿਰ ਹੈ ਜੀ, ਦੁਨੀਆ ਦਾ ਸਭ ਤੋਂ ਅਮੀਰ ਮੰਦਿਰ ਹੈਗਾ, ਜਿਹਦਾ ਨਾਂ ਹੈਗਾ ਸ਼੍ਰੀ ਪਦਮਨਾਭ ਸਵਾਮੀ। ਸ਼੍ਰੀ ਪਦਮਨਾਭ ਸਵਾਮੀ ਮੰਦਿਰ ਹੈਗਾ, ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਮੰਦਿਰ ਹੈਗਾ ਭਾਈ। ਤੇ ਪਰ ਉੱਥੇ ਜਾ ਨਹੀਂ ਸਕਦੇ, ਜੇ ਅੰਦਰ ਜਾਣਾਗਾ ਤਾਂ ਉਹਨਾਂ ਦੇ ਜਿਹੜੇ ਮੁਤਾਬਿਕ ਕੱਪੜੇ ਪਾਉਣੇ ਪੈਂਦੇ ਹੈਗੇ, ਠੀਕ ਹੈ ਜੀ, ਤੇ ਫੇਰ ਅੰਦਰ ਜਾਣ ਦਿੱਤਾ ਜਾਂਦਾਗਾ। ਨਹੀਂ ਮੰਦਿਰ ਦੇ ਵਿੱਚ ਕੋਈ ਅੰਦਰ ਨਹੀਂ ਜਾ ਸਕਦਾ ਭਾਈ। ਦੁਨੀਆ ਦਾ ਸਭ ਤੋਂ ਅਮੀਰ ਮੰਦਿਰ ਹੈਗਾ ਕੇਰਲਾ ਦੇ ਵਿੱਚ। ਕੀ ਹਾਲ ਆ ਸੱਜਣਾ?
ਠੀਕ ਹੈ, ਠੀਕ ਹੈ। ਬਾਕੀ ਤਾਂ ਗੱਲ ਠੀਕ ਆ।
ਹਾਂ,
ਆ ਜਿਹੜੇ ਸ਼ਹਿਰ ਆਣਾ ਤੰਗ ਕਰੀ ਜਾਂਦੇ, ਕੰਨ ਖਾਣੇ ਲੈ ਲਏ ਸਾਧਨ ਸਾਧਨਾਂ ਨੇ ਕੰਨ ਖਾਣੇ ਲੈ ਲਏ ਆ।
ਸ਼ਹਿਰ ਤੰਗ ਕਰਦੇ ਆ। ਕੋਈ ਨਾ ਕੋਈ ਨਾ, ਸਰਦਾ ਸਰਦਾ ਕਿਸੇ ਚੀਜ਼ ਬਿਨਾਂ ਨਹੀਂ, ਕੀ ਕਰਕੇ ਸ਼ਹਿਰ ਬਿਨਾਂ ਵੀ ਨਹੀਂ ਸਰਦਾ।
ਇੱਕ ਆ ਰੋਡ ਬਣੀ ਜਾਂਦੀ ਆ।
ਐ ਆੜਤੀਆਂ ਕੋਲੇ ਵੀ ਜਾਣਾ ਪੈਂਦਾਗਾ, ਸੌਦਾ ਪੱਤਾ ਲੈਣ ਵੀ ਸ਼ਹਿਰ ਜਾਣਾ ਪੈਂਦਾ, ਕੀ ਕਰਕੇ ਹੁਣ।
ਇਹ ਵੀ ਗੱਲ ਸਹੀ ਆ। ਜੇ ਢਾਣੀਆਂ ਇਕੱਲੀਆਂ ਹੋਣ ਤਾਂ ਫਿਰ ਕਿੱਧਰ ਜਾਈਏ?
ਹਾਂ, ਐਂ ਬਾਈ ਢਲਾਣ ਆ ਜਾਂਦੀ ਹੈਗੀ ਤੇ ਇੱਕਦਮ ਚੜ੍ਹਾਈ ਆ ਜਾਂਦੀ ਹੈ। ਆਹ ਦੇਖੋ ਐਡੇ ਐਡੇ ਕਜੇ ਬਸ ਛੋਟੇ ਛੋਟੇ ਜਿਹੇ ਪਹਾੜ ਹੈ, ਉੱਚਾ ਨੀਵਾਂ ਥਾਂ ਗਾ, ਸਾਰਾ ਹੀ ਉੱਚਾ ਨੀਵਾਂ ਥਾਂ ਗਾ, ਵੀ ਇਹਨਾਂ ਨੂੰ ਕੱਟ ਵੱਢ ਕੇ ਹਨਾ ਜਿਹੜੀਆਂ ਸੜਕਾਂ ਬਣਾਈਆਂ ਗਈਆਂ ਨੇ।
ਢਾਲ ਤਾਂ ਐਵੇਂ ਪੰਜ ਕੁ ਮਿੰਟਾਂ ਦੀ ਹੁੰਦੀ ਆ।
ਆਹ ਦੇਖ ਲਓ,
ਢਾਲ ਤਾਂ ਪੰਜ ਕੁ ਮਿੰਟਾਂ ਦੀ ਹੁੰਦੀ ਆ, ਬਾਅਦ ਚੜਾਈ 'ਚ ਫਿਰ ਜ਼ੋਰ ਲੱਗਦਾ
ਢਾਲ ਛੇਤੀ ਲੰਘ ਜਾਂਦੀ ਹੈਗੀ ਤੇ ਜਦੋਂ ਫਿਰ ਚੜ੍ਹਾਈ ਆ ਜਾਂਦੀ ਆ,
ਤੇ ਫਿਰ ਪਹਿਲੇ ਲੋਚ ਗੱਡੀਆਂ ਚੜ੍ਹਦੀਆਂ,
ਪਹਿਲੇ ਲੋ ਚ ਪਹਿਲੇ ਲੋ ਪਹਿਲਾ ਲੋ ਲੈਣਾ ਪੈਂਦਾ, ਫੇਰ ਭੂਆ ਚੇਤੇ ਆਉਂਦੀ ਹੈ ਜੀ, ਫੇਰ ਭੂਆ ਚੇਤੇ ਆਉਂਦੀ ਹੈ ਮੁੰਡੇ ਦੀ, ਫੇਰ ਚੇਤੇ ਆਉਂਦੀ ਹੈ।
ਫਿਰ ਉਹ ਗੱਲ ਹੁੰਦੀ ਆ। ਫਿਰ ਉਹ ਗੱਲ ਫਿਰ ਕਹਿੰਦੇ ਕਿ ਜ਼ੋਰ ਤਾਂ ਵੱਧ ਤੇ ਉੱਥੇ ਖਾਣੇ ਚਾਲੂ ਕਰ ਲਓ, ਜ਼ੋਰ
ਹਾਂ ਹਾਂ ਹਰਪਾਲ, ਹੈਗੀ ਆ ਕੌਫੀ? ਹੈਂ ਹੈਗੀ ਆ?
ਹੈਗੀ ਆ ਜੀ, ਹੈਗੀ ਆ।
ਲੈ ਉਹ ਕਹਿਆ ਸੀ ਮਾੜਾ ਤੇਜ਼ ਕਰਦੀ
ਉਹ ਬਣ ਗਈ ਕੌਫੀ।
ਹੁਣ ਅੱਖਾਂ ਖੋਲੇ, ਹੁਣ ਮਾੜੀ ਤੇਜ਼ ਰੱਖੀ।
ਔਰ ਤੇ ਸੁਸਤੀ ਜੀ ਪੈਣ ਲੱਗ ਗਈ ਸੀ, ਇੱਕ ਤਾਂ ਨੀਂਦ ਨਹੀਂ ਪੂਰੀ ਹੁੰਦੀ, ਤੇ ਆਖਿਆ ਭਾਈ ਦੋ ਘੁੱਟਾਂ ਦੀਆਂ ਕੌਫੀ ਦੀਆਂ ਪੀ ਲੈਂਦੇ ਆ। ਹੋਣਾ ਤਾਂ ਕੀ ਆ, ਬਸ ਟੂਣਾ ਜਿਹਾ ਹੁੰਦਾ ਮਾੜਾ ਜਿਹਾ, ਐਂ ਜੇ ਅੱਖ ਜੀ ਖੁੱਲੀ ਰਹਿੰਦੀ ਹੈਗੀ। ਹੁਣ ਨੂੰ ਤਾਂ ਇਹਨੇ ਕਿਹੜਾ ਗਾਹਾਂ ਆਪੀ ਸਾਈਕਲ ਚਲਾ ਦੇਣਾਗਾ।
ਕਿਵੇਂ ਕੀ ਹੋ ਗਿਆ?
ਉਹ ਬਾਈ ਨੇ ਪੋਲੀ ਬਣਾਤੀ ਸੀ,
ਪੋਲੀ ਬਣਾਤੀ ਸੀ।
ਪੋਲੀ ਬਣਾਤੀ। ਮੈਂ ਕਿਹਾ ਭਾਈ ਥੋੜੀ ਤੇਜ਼ ਬਣਾ ਦੇ, ਕਰੜੀ ਬਣਾ ਦੇ ਥੋੜੀ ਜੀ।
ਹੂੰ ਹਾਂ, ਦੋ ਦੋ ਤਿੰਨ ਪਹੁੰਚ ਕੇ ਭਾਈ ਪਾ ਦੇ, ਫੇਰ ਹੀ ਮਾੜਾ ਮਾੜਾ ਜਿਹਾ ਪਤਾ ਲੱਗੂਗਾ, ਨਹੀਂ ਅੱਖਾਂ ਦੀਆਂ ਮਿਚੀ ਜਾਂਦੀਆਂ ਨੇ ਜੀ, ਥੱਕ ਜਾਂਦੇ ਆਂਗੇ, ਕੀ ਕਰਕੇ।
ਮੁੜ ਕੇ ਆਇਆ ਓਏ।
ਹਾਂ
ਮੈਂ ਕਿਹਾ ਐ ਜੇ ਕਰਕੇ, ਮੈਂ ਕਿਹਾ ਐ ਜੇ ਕਰਕੇ ਬਣਾ ਦੇ ਵੀ ਮੁੜ ਕੇ ਸਿਰ ਖੁਰਕੀ ਜਾਈਏ। ਉਹਨੂੰ ਯਾਦ ਆ ਬਕਸਰ ਸਾਰੀ ਰਾਤ ਜਾਗ ਕੇ ਕੱਢੀ ਸੀਗੀ
ਦੋ ਪੈਕਟ ਪਾਤੇ ਸੀ ਦਸਾਂ ਦਸਾਂ।
ਆਹ ਠੀਕ ਹੈ, ਕੱਪ ਵੀ ਖਾਸਾ ਭਰਿਆ।
ਮੁੜ ਕੇ। ਹੈ
ਆਹ ਠੀਕ ਆ, ਮੈਂ ਕਿਹਾ ਕੱਪ ਵੀ ਖਾਸਾ ਭਰਿਆ।
ਹਾਂ ਹਾਂ, ਫਿਰ ਚੂੰਬੀ ਲਾ ਲੈਣਾ ਇਹ ਚ।
ਇੱਕ ਕੱਪ ਹੀ ਬਣੇਗਾ,
ਦੇ ਰਿਹਾ ਉਹ
ਤਿੰਨ ਬੰਦੇ ਆ ਬਾਈ, ਤਿੰਨ ਜਾਂ ਤਿੰਨ ਕੱਪ ਚਾਹੀਦੇ ਆ। ਆ ਜਾਓ ਇੱਧਰ ਨੂੰ ਆ ਜਾਓ, ਮੈਂ ਬਹਿਣਾ ਇੱਥੇ, ਪੀਨੇ ਘੁੱਟ, ਫਿਰ ਚੱਲਦੇ ਆਂਗੇ ਅਗਾਂਹ ਨੂੰ। ਉਹ ਵਾਹਿਗੁਰੂ।
ਆ ਬੜੀ ਗਰਮੀ ਹੈ।
ਨਹੀਂ ਨਹੀਂ, ਗਰਮੀ ਕਿੱਥੇ, ਊਂ ਹੀ ਲੱਗਦਾ ਤੈਨੂੰ। ਵਧੀਆ ਤਾਂ ਜਗ੍ਹਾ, ਜੰਗਲ ਵਾਲਾ ਮੌਸਮ ਆਗਾ, ਐਨੇ ਵਧੀਆ ਜੰਗਲ ਆਈ ਜਾਂਦੇ।
ਇੱਕ ਰੇਤਾ ਅੱਖਾਂ ਨੂੰ ਭਰੀ ਜਾਂਦਾ।
ਰੇਤਾ ਨਹੀਂ, ਕੁਦਰਤ ਆ ਬਾਬਾ, ਮਿੱਟੀ ਨਾਲ ਸਾਨੂੰ ਪਿਆਰ ਹੀ ਨਹੀਂ ਹੈਗਾ।
ਚੱਲ ਗਾਂ ਤੈਨੂੰ ਲਵੇੜਾ ਮਿੱਟੀ ਚ ਮੈਂ ਕਿਵੇਂ ਬਣਾਈਏ ਕੋ।
ਹੂੰ, ਵਧੀਆ ਗੀ, ਠੀਕ ਆ, ਤੰਦਰੁਸਤ ਆ, ਵਧੀਆ।
ਮੈਂ ਤੈਨੂੰ ਸਵਾਦ ਪੁੱਛਿਆ,
ਸਵਾਦ ਵੀ ਵਧੀਆ, ਕੌੜੀ ਆ ਥੋੜੀ।
ਉਹ ਤਾਂ ਕਹਿੰਦਾ ਵੀ ਕਰੜੀ ਬਣਾ ਦੇ, ਕਰੜੀ ਕਰੜੀ ਫਿਰ ਕੌੜੀ ਹੋਊਗੀ। ਉੱਤੋਂ ਜਾਵਾਂ ਕਾਪੀਆਂ ਓਏ ਆਪਣੇ ਪਿਓ ਦੀ, ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਤੇ ਭਾਵੇਂ ਗੋਲੀ ਮਾਰ ਦੇ।
ਇਹ ਕੀ ਹੈਗਾ?
ਮੱਛੀ।
ਨਹੀਂ ਨਹੀਂ, ਮੱਛੀ ਭਾਲਦਾ।
ਉਹ ਆ ਚਿੱਲੀ ਆ,
ਇਹ ਕਿਹੜੀ ਚਿੱਲੀ ਆ ਗਈ?
ਫਰਾਈ ਚਿੱਲੀ ਆ, ਦੇਖ ਉਹਨੂੰ ਹੁਣ ਖੋਲੀ।
ਅੱਛਾ, ਉਹ ਤੂੰ ਸਿੱਧਾ ਕਹਦੇ ਮਿਰਚ ਆ ਗਈ, ਤਲੀ ਹੋਈ ਮਿਰਚ ਨਹੀਂ ਕਹਿੰਦਾ, ਫਰਾਈ ਚਿੱਲੀ।
ਨਹੀਂ ਯਾਰ, ਮਿਰਚ ਵੀ ਨਹੀਂ ਹੈ ਤਾਂ।
ਮਿਰਚ ਵੀ ਹੈ ਨਹੀਂ ਇਹਦੇ ਤਾਂ, ਇਹਦਾ ਕੱਲਾ ਬੇਸਨ ਹੀ ਥੱਪਿਆ ਪਿਆ ਹੈਗਾ।
ਕੇਲਿਆਂ ਦਾ ਪੀਸ ਕੱਟ ਕੇ ਕੇਲਿਆਂ ਤੇ ਫਰਾਈ ਕਰਕੇ ਦੇਈ ਜਾਂਦਾ। ਸਵਾਦ ਦੇ ਕਿੰਨਾ ਬਣਿਆ ਪੂਰਾ ਗੱਲਬਾਤ ਘੈਂਟ।
ਮੈਨੂੰ ਮੈਨੂੰ ਸ਼ਕਰਕੰਦੀ ਵਰਗਾ ਲੱਗਿਆ।
ਅੱਛਾ
ਉਹ ਉਹਦੇ ਪੱਕੇ ਕੇਲਿਆਂ ਨੂੰ ਫਰਾਈ ਕਰਕੇ ਦਿੰਦੇ ਆ।
ਬਹਿ ਜਾ।
ਉਹ ਚਾਹ ਤਾਂ ਅਜੇ ਫੜ ਲਿਆ ਮੈਂ ਆ ਕੇ ਊਂ ਖਾ ਕੇ ਦੇਖਾ ਐਂ ਦੰਦੀ ਵੱਢ ਕੇ ਮਸਾਲੇ ਨਾਲ ਬੜਾ ਸਵਾਦ ਲੱਗਦਾ, ਖੱਟਾ ਮਿੱਠਾ ਜਿਹਾ।
ਆਹ ਨਵੀਂ ਚੀਜ਼ ਹੀ ਖਾ ਲਈ। ਵਿੱਚ ਇਹਦੇ ਕੇਲਾ, ਉੱਤੇ ਆਹ ਕੀ ਬੇਸਣ? ਹਾਂ, ਕੜਾਈ 'ਚ ਤਲਤੇ ਕੇਲੇ।
ਤੇ ਹੋਰ ਗਲਾਸਾਂ 'ਚ ਤਲਦੇ ਹੁੰਦੇ ਆ।
ਫਿਰ ਕੇਲਾ ਕੌਣ ਤਲਦਾ ਹੁੰਦਾ ਬਾਈ ਯਾਰ? ਹਨਾ ਜੇ ਜੇ बनाना है बनाना
ਕੇਲਾ ਹੈ, ਕੇਲਾ।
केला इसको फ्राई किया हुआ है, फ्राई किया हुआ है। ਕੇਲੇ ਵੀ ਫਰਾਈ ਹੁੰਦੇ ਆ ਭਾਈ।
ਅੰਨਾ ਨੰਨੀ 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 ਹਲ।
ਇਹਨੂੰ ਫੜਾਓ ਜੀ ਇਹਨੂੰ।
ਮੇਰੀ ਤਾਂ ਕਾਫੀ ਨਵੀਂ ਚੀਜ਼ ਹੈ ਨਾ,
ਹਾਂ,
ਐ ਲੱਗਦਾ ਸ਼ੱਕਰਕੰਦੀ ਵਾਲਾ ਸਵਾਦ ਜਿਹਾ ਆਉਂਦਾ।
ਤਾਂ ਹੀ ਮੈਂ ਕਿਹਾ ਸੀ ਸ਼ਕਲ। ਓਏ ਹਾਂ, ਚੱਲ ਅੰਦਰ ਬਹਿ ਜਾ।
ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਅਸੀਂ ਇੱਥੇ ਬਹਿਣਾ ਗਿੱਜੇ ਪੌੜੀਆਂ ਤੇ।
ਜਿੱਥੇ ਅੱਜ ਆਪਾਂ ਪਹੁੰਚਣਾ ਸੀਗਾ, ਜਿਹੜੇ ਸ਼ਹਿਰ ਦੇ ਵਿੱਚ ਪਹੁੰਚਣ 'ਚ ਆਪਾਂ ਪੰਜ ਕਿਲੋਮੀਟਰ ਪਿੱਛੇ ਆ ਜੀ, ਕੋਲਮ ਸ਼ਹਿਰ ਦੇ ਵਿੱਚ। ਤੇ ਪਿੱਛੇ ਆਪਾਂ ਦੋ ਦਿਨ ਹੋ ਗਏ ਜੀ ਕੁਛ ਨਹੀਂ ਦਿਖਾਇਆ, ਬਸ ਸਫ਼ਰ ਹੀ ਦਿਖਾਈ ਜਾਂਦੇ ਆ। ਇਹ ਸ਼ਹਿਰ ਦੇ ਵਿੱਚ ਦੇਖਣ ਵਾਲੀਆਂ ਜਗ੍ਹਾਵਾਂ ਹੈਗੀਆਂ ਨੇ। ਇੱਕ ਇੱਥੇ ਝਰਨਾ ਗਾ ਵਧੀਆ, ਅਸ਼ਟਮੁਦੀ ਝਰਨਾ, ਉਹ ਵੀ ਦੇਖਾਂਗੇ ਆਪਾਂ। ਅੱਜ ਦਾ ਸਮਾਂ ਨਹੀਂ ਮਿਲਣਾ, ਹਨੇਰਾ ਹੋ ਜਾਊਗਾ, ਕੱਲ੍ਹ ਨੂੰ ਦੇਖਾਂਗੇ। ਤੇ ਇੱਕ ਜੰਗਲਾਂ ਦੇ ਵਿਚਾਰ ਦੀ, ਇੱਕ ਜੰਗਲਾਂ ਦੇ ਵਿੱਚ ਦੀ ਇੱਕ ਹੋਰ ਝਰਨਾ ਆਉਂਦਾ ਜੀ, ਉਹ ਵੀ ਦੇਖਾਂਗੇ। ਤੇ ਇੱਕ ਆਪਣਾ ਲਾਈਟ ਹਾਊਸ ਆ ਜੀ ਇੱਥੇ, ਇੱਕ ਸੌ ਚਾਲੀ ਫੁੱਟ ਉੱਚਾ ਲਾਈਟ ਹਾਊਸ ਹੈਗਾ, ਉਹ ਵੀ ਦੇਖ ਕੇ ਆਵਾਂਗੇ। ਉਹ ਸਾਰਾ ਕੁਛ ਆਪਾਂ ਤੁਹਾਨੂੰ ਕੱਲ੍ਹ ਦੇ ਬਲੌਗ ਵਿੱਚ, ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ। ਤੇ ਹੋਰ ਵੀ ਰਾਹ ਦੇ ਵਿੱਚ ਜੋ ਵੀ ਕੁਛ ਆਊਗਾ ਦੇਖਦੇ ਜਾਵਾਂਗੇ। ਇੱਕ ਇੱਧਰ ਹੋਰ ਵੀ ਗਾਹਾਂ ਪਿੰਡ ਖਣੀ ਸ਼ਹਿਰ ਆਉਂਦਾ ਜੀ, ਜਿੱਥੇ ਬਾਹੂਬਲੀ ਫਿਲਮ ਬਣੀ ਸੀਗੀ, ਉਹ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਉਹ ਵੀ ਉਹ ਵੀ ਜਗ੍ਹਾ ਦਿਖਾਈਏ ਜੀ। ਤੇ ਅੱਜ ਪਹੁੰਚਦੇ ਹਾਂ ਜੀ ਸ਼ਹਿਰ ਕੋਲਮ ਦੇ ਵਿੱਚ। ਤਾਮਿਲਨਾਡੂ ਤੇ ਕੇਰਲਾ ਦੇ ਵਿੱਚ ਹੋਰ ਕੋਈ ਦਿੱਕਤ ਨਹੀਂ ਆਈ ਜੀ। ਸਾਰਿਆਂ ਨਾਲੋਂ ਵੱਡੀ ਦਿੱਕਤ ਨਹਾਉਣ ਦੀ ਹੈਗੀ, ਕਿਤੇ ਕੋਈ ਥਾਂ ਹੀ ਨਹੀਂ ਮਿਲਦੀ ਨਹਾਉਣ ਵਾਲੀ। ਸਮੁੰਦਰ ਆ ਨਾਲ ਲੱਗਦਾ, ਉੱਥੇ ਊਂ ਪਾਣੀ ਖਾਰਾ ਗਾ, ਨਹਾਉਣ ਨੂੰ ਜੀਅ ਨਹੀਂ ਕਰਦਾ ਗਾ। ਉਹ ਬਾਅਦ ਚ ਚਿਪ ਚਿਪ ਜਿਹੀ ਹੋਈ ਜਾਂਦੀ ਹੈਗੀ ਉਹਦੇ ਨਾਲ। ਅੱਜ ਦੇਖਦੇ ਹਾਂ, ਕਰਦੇ ਹਾਂ ਕੋਈ ਹੱਲ ਜਾ ਕੇ। ਨਾਲ ਹਜੇ ਵੱਡੀ ਸੜਕ ਬਣੀ ਜਾਂਦੀ ਹੈ ਜੀ, ਉਹਦਾ ਕਰਕੇ ਨਾ ਜਾਮ ਬੜਾ ਲੱਗਦਾ ਵਾਰੀ ਵਾਰੀ। ਪਰਲੇ ਪਾਸੇ ਨਾਲ ਹੀ ਵੱਡੀ ਸੜਕ ਹਜੇ ਬਣੀ ਜਾਂਦੀ ਹੈਗੀ। ਕੋਲਮ। ਨਮਸਤੇ ਨਾ ਜੀ, ਮਿਹਰਬਾਨੀ।
मेरा नाम जोसेफ है।
मैं देखा आप पीछे आ रहे हैं, ये दोनों आगे आ रहे हैं, इसलिए मैं बोला है आज भाई चाय पीने।
अच्छा, क्या नाम है जी आपका?
जोसेफ।
जोसेफ। कहाँ से हो सर?
केरला का।
केरला का ही।
केरला कौन सी जगह?
को- ये डिस्ट्रिक्ट है, मेरा डिस्ट्रिक्ट है कोल्लम।
कॉलम।
कोल्लम।
हाँ हाँ, आज तुम लोग किधर से?
कोल्लम ही आज रुकना हमने, स्टे है।
अन्ना
तो देखेंगे अभी कहीं पे रुकने का। और हम ज़्यादातर कैंपिंग वगैरह करते हैं, पेट्रोल पंप पे वगैरह।
पेट्रोल, अच्छा अच्छा, ऐसा ऐसा जगह।
अन्ना, कॉलम में ना कोई देखने लायक जो है झील झील वगैरह?
हाँ हाँ, कोल्लम में बीच है और हमारा इधर पोर्ट है, सी पोर्ट है ना।
अच्छा
कोल्लम में शक्तिकुलंगरा में एक अच्छा वाला सी पोर्ट है। इंडिया से एक नंबर वन फिशिंग और एक वो फिश है ना, एक्सपोर्ट करने का पोर्ट हमारा पोर्ट है शक्तिकुलंगरा, सब कोल्लम में है।
हाँ, वो सारा कॉलम में ही है। ਠੀਕ ਹੈ, ਓਕੇ ਓਕੇ, ਠੀਕ ਹੈ।
हाँ, हमारा चाय रेडी आ जाओ, चाय।
ਤੇ ਜਾਈ ਜਾਂਦੇ ਸੀਗੇ ਜੀ ਰਾਹ ਦੇ ਵਿੱਚ, ਬਾਈ ਕਹਿੰਦਾ ਭਾਈ ਚਾਹ ਪੀ ਕੇ ਜਾਇਓ, ਬੋਲ ਮਾਰ ਕੇ ਕਹਿੰਦਾ, ਤੇ ਕੁੱਟ ਕੁੱਟ ਬਾਈ ਨਾਲ ਚਾਹ ਪੀਂਦੇ ਹੈਗੇ। ਤੇ ਕੋਲਮ ਸ਼ਹਿਰ ਦੇ ਵਿੱਚ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਤੇ ਵਾਹਵਾ ਕੁਛ ਭਾਈ ਦੇਖਣ ਵਾਲਾ ਗਾ, ਤੇ ਉਹ ਆਪਾਂ ਕੱਲ੍ਹ ਨੂੰ ਦੇਖ ਕੇ ਫਿਰ ਅੱਗੇ ਵੱਲ ਤੁਰਾਂਗੇ।
तुम लोग कितना दिन हो गया उधर से, घर से कितना दिन हो गया तुम लोग निकल के? साढ़े सात महीने हो गए।
ਐਦਾਂ ਨਹੀਂ ਜੀ ਆਪਾਂ ਸਫ਼ਰ ਕਰਦੇ।
एक दिन में तुम लोग कितना किलोमीटर?
ਜੋ ਵੀ ਕਿਸੇ ਰਾਜ ਦੀ, ਕਿਸੇ ਸਟੇਟ ਦੀ ਖਾਸੀਅਤ ਆ ਨਾ, ਤੇ ਉਹ ਖਾਣ ਪੱਖੋਂ ਜਾਂ ਕੋਈ ਦੇਖਣ ਪੱਖੋਂ, ਕੋਈ ਖੂਬਸੂਰਤੀ ਪੱਖੋਂ ਆਪਾਂ ਦੇਖ ਕੇ ਜਾਵਾਂਗੇ। ਅੱਗੇ ਆ ਬਸ ਆ ਗਿਆ ਜੀ, ਦੋ ਚਾਰ ਕਿਲੋਮੀਟਰ ਹੋਰ ਆ ਕੋਲਮ ਸ਼ਹਿਰ, ਤੇ ਉੱਥੇ ਆਪਾਂ ਉਹ ਦੇਖ ਕੇ ਜਾਵਾਂਗੇ ਕੱਲ੍ਹ ਨੂੰ। ਤੇ ਗਾਹਾਂ ਵੀ ਆਪਾਂ ਜਿਵੇਂ ਤੁਹਾਨੂੰ ਦੱਸਿਆ ਵੀ ਇੱਕ ਬਾਹੂਬਲੀ ਵਾਲਾ ਹਨਾ, ਜਿੱਥੇ ਥਾਂ ਉੱਥੇ ਜਿੱਥੇ ਫਿਲਮ ਬਣੀ ਸੀ, ਉੱਥੇ ਵੀ ਆਪਾਂ ਭਾਈ ਪੂਰੀ ਕੋਸ਼ਿਸ਼ ਕਰਾਂਗੇ ਜਾਣ ਦੀ।
और दूसरी बात, गर्मी बहुत ज़्यादा और ट्रैफिक बहुत ज़्यादा, बहुत ज़्यादा।
आज आज थोड़ा
ਮਿਹਰਬਾਨੀ ਜੀ।
है।
ਨੰਨੀ
नानी, I don't want money, I want cash, cash.
बता दो बस है ना, एक बात जी बता दो, आपके खाने का बेस्ट कौन सा क्या फूड है जी?
हाँ, मैं केरला वाला है ना, केरला से मैं चावल मच्छी, मच्छी सालन, वो मेरे को इतना पसंद, दूसरा कुछ भी नहीं है।
यहाँ का केरला वाला। केरला। अच्छा,
मटन बीफ वो पसंद है, वो मच्छी मैं हम लोग ये समुद्र का किनारे में है ना, इसलिए हम लोग को मच्छी बहुत ज़्यादा पसंद है।
हाँ जी।
फ्रेश मच्छी हम लोग डेली खाएगा, कितना भी खाएगा, क्वांटिटी ज़्यादा खाएगा। मेरा स्टाइल ऐसा है, मैं फिशरमैन है, अभी दुबई में काम करता है, सही है। मैं इधर ही आने के बाद में दूसरा कुछ काम नहीं करेगा, खाली फिशिंग करेगा। फिशरमैन है, नेचुरली फिशरमैन है। मेरा फैमिली भी पूरा फिशरमैन है, इसलिए हम लोग को मच्छी को ज़्यादा पसंद है। मच्छी, झींगा, क्राब, ऐसा पूरा समुद्र का क्या आइटम, क्या क्या आइटम है, वो पूरा खा सब खाएगा हम लोग। वही है।
तो बाकी शहर के लोग हैं?
ये बाकी इधर ही वेजिटेबल थोड़ा कम दिए हम लोग, ज़्यादा खाने वाला नहीं है। खाएगा वो साइड डिश के लिए, वेजिटेबल कंटिन्यू वेजिटेबल नहीं खाएगा, साइड डिश फुल मच्छी है, बाकी मुर्गी है, बाकी मीट।
अच्छा,
इधर का पूरा चेक करेगा। इधर ही वो साउथ इंडियंस में ज़्यादा मीट, फिश, अंडा पूरा ज़्यादा यूज़ केरला में है।
ज़्यादा यूज़।
वेजिटेबल उतना ज़्यादा नहीं है।
ਮੈਨੂੰ ਲੱਗਦਾ ਬਿੱਟੂ ਆਵਾਜ਼ ਨਹੀਂ ਆ ਰਹੀ ਮੈਨੂੰ ਲੱਗਦਾ।
ਠੀਕ ਹੈ ਜੀ, ਮਿਹਰਬਾਨੀ।
Okay, thank you.
ਮੱਛੀ ਜ਼ਿਆਦਾ ਖਾਂਦੇ ਆ ਜੀ ਇੱਥੋਂ ਦੇ ਲੋਕ, ਜਿਵੇਂ ਬਾਈ ਨੇ ਦੱਸਿਆ ਨਾ, ਚਾਵਲ ਤੇ ਮੱਛੀ ਭਾਈ। ਸਮੁੰਦਰ ਦੇ ਨੇੜੇ ਆ ਕਹਿੰਦੇ, ਬਟੇ ਦੇ ਹੀ ਤੁਰੇ ਜਾਂਦੇ ਆਗੇ ਇਹਨਾਂ ਨੂੰ। ਤੇ ਹੁਣ ਆਪਾਂ ਚੱਲਦੇ ਆ ਅੱਗੇ ਨੂੰ ਤੇ ਆਪਾਂ ਵੀ ਕੋਈ ਥਾਂ ਟਿਕਾਣਾ ਭਾਈ ਅੱਜ ਦਾ ਲੱਭੀਏ, ਫਿਰ ਲਾਈਏ ਕਿਸੇ ਪਾਸੇ ਤੰਬੂ, ਤੇ ਕੱਲ੍ਹ ਨੂੰ ਇਹ ਸ਼ਹਿਰ ਦੀਆਂ, ਜਿਹੜੇ ਸ਼ਹਿਰ 'ਚ ਆਪਾਂ ਰਹਾਂਗੇ, ਉੱਥੋਂ ਦੀਆਂ ਰੰਗ ਬਰੰਗੀਆਂ ਤੁਹਾਨੂੰ ਰੌਣਕਾਂ ਰੌਣਕਾਂ ਦਿਖਾਵਾਂਗੇ, ਗੱਲਾਂ ਬਾਤਾਂ।
ਸਮਾਂ ਰਾਤ ਦੇ ਅੱਠ ਵੱਜ ਗਏ ਜੀ ਤੇ ਰਹਿਣ ਵਾਸਤੇ ਭਾਈ ਆਪਾਂ ਨੂੰ ਜਗ੍ਹਾ ਮਿਲ ਗਈ ਆ। ਪਿੱਛੇ ਆਪਾਂ ਬਾਈ ਨਾਲ ਚਾਹ ਪੀ ਕੇ ਆਏ ਆਂਗੇ ਤੇ ਆਹ ਉਹੀ ਬਾਈ ਦਾ ਘਰ ਹੈਗਾ। ਤੇ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਭਾਈ ਆ ਘਰੇ ਆ ਕੇ ਨਹਾ ਧੋ ਲਏ ਤੇ ਅੱਜ ਦੀ ਰਾਤ ਆਪਾਂ ਇੱਥੇ ਹੀ ਕੱਟਾਂਗੇ, ਸਾਈਕਲ ਅੰਦਰ ਲਾਤੇ ਆ। ਅੱਜ ਦੀ ਵੀਡੀਓ ਵੀ ਆਪਣੀ ਸਮਾਪਤੀ ਵੱਲ ਵਧਦੀ ਹੈ ਭਾਈ, ਤੇ ਸਮਾਪਤੀ ਕਰਨ ਤੋਂ ਪਹਿਲਾਂ ਇੱਕ ਆਹ ਬੱਚੀ ਦਾ ਜਨਮ ਦਿਨ ਹੈਗਾ। ਬੱਚੀ ਦਾ ਨਾਮ ਹੈਗਾ ਗਨੀਬ ਕੌਰ, ਪਹਿਲੇ ਮਹੀਨੇ ਦਾ ਜਨਮ ਦਿਨ ਆ ਜੀ ਤੇ ਕੈਨੇਡਾ ਦੇ ਵਿੱਚ ਆ। ਬੱਚੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਭਾਈ ਇਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਇੱਕ ਆਹ ਹੋਰ ਬੱਚੀ ਦਾ ਜਨਮ ਦਿਨ ਆ ਜੀ, ਨਾਮ ਹੈਗਾ ਗੁੰਜਨ ਵਰਮਾ, ਜਲੰਧਰ ਤੋਂ ਆ ਜੀ। ਤੇ ਭਾਈ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ ਤੇ ਇਹਨਾਂ ਦੇ ਵੀ ਸਾਰੇ ਪਰਿਵਾਰ ਨੂੰ ਬਹੁਤ ਵਧਾਈਆਂ। ਇੱਕ ਆਹ ਆਪਣੇ ਭਰਾ ਦਾ ਜਨਮ ਦਿਨ ਆ ਜੀ, ਨਾਮ ਹੈਗਾ ਨਵਤਿੰਦਰ ਸਿੰਘ ਨਵੀ, ਤੇ ਭਰਾ ਨੂੰ ਬਾਈ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਚੜ੍ਹਦੀ ਕਲਾ 'ਚ ਰਹੋ, ਹੱਸਦੇ ਵਸਦੇ ਰਹੋ। ਤੇ ਅੱਜ ਦੀ ਵੀਡੀਓ ਜੀ ਇੱਥੇ ਹੀ ਸਮਾਪਤੀ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰਦੇ ਹੋ ਤੇ ਸ਼ੇਅਰ ਕਰ ਦਿੰਦੇ ਹੋ ਭਾਈ। ਸਤਿ ਸ੍ਰੀ ਅਕਾਲ ਜੀ।